ਹਾਂਜੀ ਦੋਸਤੋ, ਬਈ ਆਹ ਵੀਡੀਓ ਦੇਖੋ, ਆਪਾਂ ਨੇ ਇਹ ਛੱਤੀ ਇੰਚ ਲੰਬੀ ਕਿਰਪਾਨ ਬਣਾਈ ਹੈ। ਇਹ ਬਣਵਾਈ ਹੈ ਪਿੰਡ ਨਮੋੜ ਦਿਆਂ ਨੇ। ਇਹਨਾਂ ਦਾ ਬੇਟਾ ਕਹਿੰਦਾ ਵੀ ਕਿਰਪਾਨ ਬਣਵਾ ਕੇ ਲਿਆਓ, ਇਹ ਆਪਣੀ ਵੀਡੀਓ ਦੇਖਦਾ ਅਤੇ ਤਾਂ ਕਰਕੇ ਬਾਈ ਕਹਿੰਦੇ ਯਾਰ ਵੀ ਵੀ ਉਹ ਵੀਡੀਓ ਦੇਖਦਾ ਵੀ ਮੁੰਡਾ ਸਾਡਾ ਵੀ ਕਿਰਪਾਨ ਬਣਾਉਣੀ ਟਾਹਲੀ ਦੀ ਤਿੰਨ ਫੁੱਟ ਲੰਬੀ। ਇਹ ਆਪਣੇ ਕੋਲੇ ਬਈ ਲੱਕੜ ਚਿਰਾਉਣ ਆਏ ਸੀਗੇ, ਬਾਲਣ ਸੀ ਕੁਛ ਕੰਮ ਦੀ ਸੀ, ਅਤੇ ਮੈਂ ਕਿਹਾ ਕੋਈ ਗੱਲ ਨਹੀਂ ਬਣਾ ਦਾਂਗੇ। ਅਤੇ ਦੇਖੋ, ਅਤੇ ਇਹ ਤਿੰਨ ਫੁੱਟ ਲੰਬੀ ਹੈ। ਅਤੇ ਇੱਧਰ ਆਪਾਂ ਇਹਦੇ ਆਪਾਂ ਦਸਤਾ ਬਣਾਉਣੇ, ਹੱਥ ਪੈਂਦਾ ਕਰਾਂਗੇ। ਅਤੇ ਦੇਖੋ ਕਿਵੇਂ ਲੱਗਦੀ ਹੈ। ਅਤੇ ਵੀ ਬੱਚਿਆਂ ਵਾਸਤੇ ਹੈ ਖੜ੍ਹਿਆ ਹੋਣਾ। ਕਈ ਬੰਦੇ ਵਿੱਚ ਕਮੈਂਟ ਕਰ ਦਿੰਦੇ ਨੇ ਵੀ ਇਹ ਐਂ ਆ ਲੱਕੜ ਦੀ ਹੈ, ਇਹ ਕੀ ਕਰੂ। ਇਹ ਤਾਂ ਇੱਕ ਊਂ ਵੀ ਮਤਲਬ ਰੱਖਣ ਨੂੰ ਹੈ, ਸ਼ੌਂਕ ਹੀ ਹੈ, ਕੋਈ ਕੋਈ ਉਹਦੇ ਵਾਲੀ ਨਹੀਂ ਹੈਗੀ, ਕੋਈ ਲੜਾਈ ਵੜਾਈ ਵਾਲੀ। ਅਤੇ ਦੇਖੋ ਕਿਵੇਂ ਲੱਗਦੀ ਹੈ ਤੁਹਾਨੂੰ, ਜੇ ਵਧੀਆ ਲੱਗੀ ਲਾਇਕ ਅਤੇ ਸ਼ੇਅਰ ਕਰਿਓ ਅਤੇ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਬਣੀ ਹੈ। ਸ਼ੇਅਰ ਤੁਹਾਨੂੰ ਐਂ ਕਹਿੰਦੇ ਆ ਵੀ ਕਈ ਵਾਰ ਦੇਖ ਕੇ ਕੋਈ ਬਾਈ ਹੋਰ ਬਣਾ ਲੈਂਦਾ ਹੁੰਦਾ। ਅਤੇ ਸਾਇਜ਼ ਤੁਹਾਨੂੰ ਦੱਸਤਾ। ਅਤੇ ਚੌੜਾਈ ਇਹਦੀ ਹੱਥੇ ਤੋਂ ਉਰਾਂ ਦੋ ਇੰਚ, ਅੱਗੋਂ ਪਤਲੀ ਹੈ। ਬਾਕੀ ਉੱਧਰ ਹੱਥਾ ਬਣਾਇਆ ਹੈਗਾ ਆਪਾਂ ਨੇ, ਹੱਥ ਪੈਂਦਾ ਕੀਤਾ ਹੈਗਾ। ਅਤੇ ਦੇਖੋ ਕਿਵੇਂ ਲੱਗਦੀ ਹੈ। ਅਤੇ ਇਹ ਪਿੱਛੇ ਥੋੜ੍ਹਾ ਜਿਹਾ ਡਿਜ਼ਾਈਨ ਪਾਇਆ ਆਪਾਂ ਨੇ। ਅਤੇ ਬਾਕੀ ਗ੍ਰਾਈਂਡਰ ਮਾਰ ਕੇ ਤੁਹਾਨੂੰ ਦਿਖਾਉਂਦੇ, ਇਹਦੀ ਅੱਗੇ ਫੋਟੋ ਦਿਖਾਉਂਦੇ ਆਪਾਂ ਨੂੰ। ਮੋੜੋਂ ਮਾੜੀ ਮੋੜਾਂ, ਕਈ ਵਾਰ ਬੱਚੇ ਦੇ ਸੱਟ ਫੇਟ ਤੋਂ ਕਿਸੇ ਦੇ ਵੱਜੇ ਨਾ ਵੀ ਹੈ ਨਾ। ਦੇਖੋ ਜਮਾਂ ਓਕੇ ਕਰਤੀ। ਆ ਗ੍ਰਾਈਂਡਰ ਦੀਆਂ ਤੁਹਾਨੂੰ ਫੋਟੋਆਂ ਪਾਤੀਆਂ। ਓਕੇ, ਧੰਨਵਾਦ ਸਾਰਿਆਂ ਦਾ।